ਜਦੋਂ ਮਾਈ ਨੂੰ ਮੋਹਰਾਂ ਦਿੱਤੀਆਂ ਥੈਲੀ ਵੇਖ ਲਈ ਗੰਗੂ ਨੇ ਬਸ ਉਸੇ ਵੇਲੇ ਲਾਲਚ ਚ ਆ ਗਿਆ ਅਸਲ ਵਿੱਚ ਸੀ ਚਿੱਤ ਨੂੰ ਹਾਰ ਬੈਠਾ ਵੇਖ ਕੇ ਛੱਟ ਦੇ ਵਿੱਚ ਸੀ ਮਾਲ ਗੰਗੂ ਤੀਰ ਪੁੱਤ ਸੀ ਇਹ ਪਰ ਬ੍ਰਾਹਮਣਾਂ ਦਾ ਪਰ ਨਿਕਲਿਆ ਬੜਾ ਛਡਾਲ ਗੰਗੂ ਸਾਰ ਸੰਗਤ ਇਹ ਲੈ ਗਿਆ ਮਾਤਾ ਜੀ ਨੂੰ ਨਾਲ ਤੇ ਲਿਜਾ ਕੇ ਆਪਣੇ ਘਰ ਉਤਾਰਾ ਕੀਤਾ ਪਹਿਲਾਂ ਸੋਚਦਾ ਰਿਹਾ ਵੀ ਕਿਤੇ ਮਾਇਆ ਲੈ ਕੇ ਫਰਾਰ ਹੋ ਜਾ ਆਂ ਇੰਦਰ ਉਧਰ ਠਾਰ ਨਾ ਬਣੀ ਫਿਰ ਘਰ ਲਗਿਆ ਸਹੇੜੀ ਤੇ ਆਪਣੀ ਮਾਂ ਨੂੰ ਕਹਿੰਦਾ ਕਿ ਨਾ ਮਾਤਾ ਤੈਨੂੰ ਪਤਾ ਹੈ ਆਪਣੇ ਘਰ ਕੌਣ ਆਇਆ ਤੈਨੂੰ ਪਤਾ ਹੈ ਆਪਣੇ ਘਰ ਕੌਣ ਆਏ ਨੇ ਇੰਦੀ ਮਾਂ ਦਾ ਨਾਮ ਸੀ ਸੋਭੀ ਇੰਦੀ ਕੌਣ ਆਇਆ ਗੁਰੂ ਗੋਬਿੰਦ ਸਿੰਘ ਦੀ ਮਾਤਾ ਤੇ ਗੁਰੂ ਗੋਬਿੰਦ ਸਿੰਘ ਦੇ ਸਾਹਜਾਦੇ ਆਏ ਉਹ ਕਹਿੰਦੀ ਧੰਨ ਭਾਗ ਸਾਡੇ ਘਰ ਇਹਨਾਂ ਮਾਤਾ ਬਹੁਤ ਹੀ ਸ਼ਰਧਾਵਾਨ ਨਾ ਬਣ ਪ੍ਰਸ਼ਾਦਾ ਬਣਾ ਪ੍ਰਸ਼ਾਦਾ ਬਣਾਉਣ ਲੱਗੀ ਐ ਤੈਨੂੰ ਦੱਸਾਂ ਮਾਤਾ ਜੀ ਕੋਲ ਮਾਇਆ ਬੜੀ ਐ ਮੋਹਰਾ ਨੇ ਅੱਛਾ ਪ੍ਰਸ਼ਾਦਾ ਬਣਾਉਣ ਲੱਗੀ ਐ ਮੈਂ ਤੈਨੂੰ ਇਸ ਕਰਕੇ ਮਿਲਣ ਆਇਆ ਪ੍ਰਸ਼ਾਦੇ ਵਿੱਚ ਜ਼ਹਿਰ ਮਿਲਾ ਦੇ ਖਾਣਗੇ ਮਰ ਜਾਣਗੇ ਮਾਇਆ ਆਪਣੇ ਕੋਲ ਸੱਤ ਪੀੜੀਆਂ ਮਾਇਆ ਨਹੀਂ ਮੁੱਕਣੀ ਸਰਸੰਗਤ ਜੀ ਸੋਭੀ ਉਹਦੀ ਮਾਂ ਇਹਦੀ ਗੰਗਿਆ ਵੇ ਗੰਗੂਆ ਆ ਕੀ ਤਰੋਕ ਮਾਉਣ ਲੱਗਾ ਜੇ ਗੁਰੂ ਕਿਆਂ ਲਾਲਾਂ ਤੇ ਮੁਸੀਬਤ ਬਾਣੀ ਗਈ ਏ ਤੇ ਤੂੰ ਆ ਕੀ ਕਰਨ ਲੱਗਾ ਮਾਤਾ ਜੀ ਨੂੰ ਪੁੱਤਰ ਕਹਿੰਦੇ ਨੂੰ ਮੈਨੂੰ ਸ਼ਰਮ ਆਉਂਦੀ ਐ ਐਸਾ ਧੋ ਨਾ ਕਮਾ ਚੰਦ ਮੋਹਰਾਂ ਪਿੱਛੇ ਪ੍ਰਸ਼ਾਦਾ ਸ਼ਿਕਾਇਆ ਮਾਤਾ ਜੀ ਪਏ ਨੇ ਰਾਤ ਨੇਤਰ ਖੁੱਲੇ ਨੇ ਪਰਿਵਾਰ ਵਿਛੜ ਗਿਆ ਮਾਂ ਨੂੰ ਕਿੱਥੇ ਨੀਂਦ ਇਹਨੇ ਮੋਹਰਾਂ ਦੀ ਥੈਲੀ ਚੁੱਕੀ ਤੇ ਚੋਕੇ ਥੱਲੇ ਆ ਗਿਆ ਸਾਂਭ ਲਈ ਆ ਕੇ ਜਦੋਂ ਦਿਨ ਚੜਿਆ ਨਾ ਦਿਨ ਚੜਿਆ ਇਹਨੇ ਆਖਿਆ ਮਾਤਾ ਜੀ ਨੂੰ ਮੇਲਾਵਾ ਜਾ ਕੇ ਤੇ ਮਾਂ ਗੁਜਰਕੌਰ ਨੇ ਫਿਰ ਪੁੱਛਿਆ ਵੇ ਗੰਗੇ ਪੁੱਤਰਾ ਜਿਹੜੀ ਰਾਤ ਮਾਇਆ ਲੈ ਗਿਆ ਸੈਂ ਮੈਂ ਜਾਗਦੀ ਸੀ ਜਦੋਂ ਤੂੰ ਮਾਇਆ ਚੋਕੇ ਲੈ ਕੇ ਗਿਆ ਜਿਹੜੀ ਰਾਤੀ ਮਾਇਆ ਲੈ ਗਿਆ ਸੈਂ ਤੇ ਪੁੱਤਰਾ ਕਿਤੇ ਸਾਮਕੇ ਰੱਖੀ ਮਾਤਾ ਜੀ ਪਿਆਰ ਨਾਲ ਪੁੱਛਦੇ ਨੇ ਉਹ ਮਾਇਆ ਕਿਤੇ ਸਾਮਕੇ ਰੱਖੀ ਇਨਾ ਮਾਤਾ ਜੀ ਕਿਹੜੀ ਮਾਇਆ ਕਿਨ ਮਾਤਾ ਜੀ ਇੱਕ ਮੈਂ ਤੁਹਾਨੂੰ ਆਪਣੇ ਘਰ ਵਿੱਚ ਪਨਾਹ ਦਿੱਤੀ ਉਲਟਾ ਮੈਨੂੰ ਚੋਰ ਬਣਾਉਂਦੇ ਦੋਸ਼ ਲਾਉਂਦੇ ਹੋ ਮਾਤਾ ਜੀ ਕਹਿੰਦੇ ਗੰਗੇ ਪੁੱਤਰਾ ਦੋਸ਼ ਨਹੀਂ ਲਾਇਆ ਮੈਂ ਤੈਨੂੰ ਇਹ ਨਹੀਂ ਕਹਿੰਦੀ ਵੀ ਕਿਉਂ ਲੈ ਗਿਆ ਮੈਂ ਤੈਨੂੰ ਇਹ ਪੁੱਛਦੀ ਮਾਇਆ ਸਾਹਮ ਕੇ ਰੱਖੀ ਮੈਂ ਵੇਖ ਲਿਆ ਸੀ ਜਦੋਂ ਤੂੰ ਲੈ ਕੇ ਗਿਆ ਸੀ ਪੁੱਤਰਾ ਉਹ ਮਾਇਆ ਕਿਤੇ ਸਾਹਮ ਕੇ ਰੱਖ ਲਈ ਮਾਇਆ ਤੇਰੇ ਕੋਲ ਹੋਈ ਤੇ ਸਾਡੇ ਕੋਲ ਹੋਈ ਕਿਹੜੀ ਗੱਲ ਐ ਮਾਵਾ ਪੁੱਤਰਾ ਦਾ ਕਿਹੜਾ ਕੁਝ ਵੰਡਿਆ ਹੁੰਦਾ ਕਹਿੰਦਾ ਨਾ ਉਹ ਤੇ ਅੱਗੀ ਬਦਲ ਨੂੰ ਫਿਰਦਾ ਸੀ ਕਹਿੰਦਾ ਮਾਤਾ ਤੇ ਇੱਕ ਘਰ ਚ ਪਨਾਹ ਦਿੱਤੀ ਤੁਹਾਨੂੰ ਪਤਾ ਐ ਤੁਸੀਂ ਕੌਣ ਹੋ ਮਾਤਾ ਜੀ ਕਹਿੰਦੇ ਕੌਣ ਤੁਸੀਂ ਸਰਕਾਰ ਦੇ ਬਾਗੀ ਹੋ ਸਰਕਾਰ ਤੁਹਾਨੂੰ ਲੱਭਦੀ ਫਿਰਦੀ ਐ ਤੁਸੀਂ ਮੁਗਲ ਸਿਪਾਈ ਹਕੂਮਤ ਤੁਹਾਨੂੰ ਲੱਭਦੀ ਫਿਰਦੀ ਐ ਤੁਸੀਂ ਸਰਕਾਰ ਦੇ ਬਾਗੀ ਹੋ ਮੈਂ ਤੁਹਾਨੂੰ ਆਪਣੇ ਘਰ ਚ ਪਨਾਹ ਦਿੱਤੀ ਉਲਟਾ ਚੋਰੀ ਦਾ ਇਲਜ਼ਾਮ ਲਾਤਾ ਮਾਤਾ ਹੀ ਕਹਿੰਦੇ ਪੁੱਤਰਾ ਚੋਰ ਨਹੀਂ ਬਣਾਇਆ ਕਹਿੰਦਾ ਲੱਗੇਗਾ ਪਤਾ ਚੋਰ ਬਣਾਉਣ ਦਾ ਕੋਤਵਾਰ ਲਈ ਜਾਣਾ ਜਾ ਕੇ ਕਰਦਾ ਸ਼ਿਕਾਇਤ ਸਰਸੰਗਤ ਜੀ ਉਸ ਵੇਲੇ ਗੰਗੂ ਦੀ ਮਾਤਾ ਉਹਨੇ ਆਖਿਆ ਵੇ ਗੰਗੂਆ ਐਸਾ ਧਰੋ ਨਾ ਕਰਾਈ ਐਸਾ ਧੋ ਨਾ ਕਮਾਈ ਜੇ ਗੁਰੂ ਕੇ ਲਾਲ ਤੇਰੇ ਘਰ ਆ ਹੀ ਗਏ ਨੇ ਉਹ ਵੇਖੀ ਕਿਤੇ ਪਾਪ ਨਾ ਖੱਟ ਲਈ ਪਰ ਪਾਪੀ ਕਹਿੰਦਾ ਕਦੇ ਪਾਪ ਪਾਪ ਪੁਰਾ ਮਾੜਾ ਸ਼ਰਾਬੀ ਕਹਿੰਦਾ ਕਦੇ ਸ਼ਰਾਬ ਮਾੜੀ ਜਵਾਰੀ ਕਹਿੰਦਾ ਕਦੇ ਜੂਆ ਮਾੜਾ ਚਲੇ ਆ ਗਿਆ ਕੌਤਵਾਲੀ ਤੁਰਿਆ ਜਾਂਦਾ ਹੈ ਇਹਦੀ ਮਾਂ ਕਹਿੰਦੀ ਹੈ ਇਹਦੀ ਮਾਂ ਉਹ ਗੰਗੂਆ ਚੰਦ ਮੋਹਰਾ ਪਿੱਛੇ ਵੇਖੀ ਗੁਰਾਂ ਦੇ ਲਾਲ ਨਾ ਫੜਾ ਦੇ ਕਿਤੇ ਚੰਦ ਮੋਹਰਾ ਪਿੱਛੇ ਗੁਰੂ ਕੇ ਲਾਲ ਇਹ ਮੋਹਰਾ ਨਹੀਂ ਮੋਹਰਾ ਹੈ ਮੋਹਰਾ ਮੋਹਰਾ ਕਹਿੰਦੇ ਨੇ ਜ਼ਹਿਰ ਨੂੰ ਇਹ ਗੁਰੂ ਘਰ ਦੀ ਮਾਇਆ ਇਹ ਜ਼ਹਿਰ ਹੈ ਵੇਖੀ ਕਿਤੇ ਆਖਿਆ ਸੋਬੀ ਨੇ ਚੱਲੇ ਆ ਦਸਨ ਕੋਤਵਾਲੀ ਸ਼ਿਕਾਇਤ ਕਰਨ ਚੱਲੇ ਆਖਿਆ ਸੋਬੀ ਨੇ ਇਹ ਮੋਰਾ ਨਾ ਖਾਵੀ ਆਖਿਆ ਸੋਬੀ ਇਹ ਮੋਰਾ ਨਾ ਖਾਵੀ ਆਖਿਆ ਸੋਬੀ ਵੇਖ ਮੈਂ ਗੰਗੂਆ ਕਿਵੇਂ ਲਟੇ ਨੇ ਲੋਕ ਇਹਨਾਂ ਨੂੰ ਬਾਲਕ ਸਮਝਣ ਪਰ ਇਹ ਅਕਲ ਦੇ ਪੱਕੇ ਲੋਕ ਇਹਨਾਂ ਨੂੰ ਬਾਲਕ ਸਮਝਣ ਪਰ ਇਹ ਅਕਲ ਦੇ ਪੱਕੇ ਲੋਕ ਇਹਨਾਂ ਨੂੰ ਬਾਲਕ ਸਮਝਣ ਬੋਲੋ ਸੱਜਣ ਲੋਕ ਉਹ ਤਰਲੇ ਮੈਂ ਕਰਦੀ ਜੀ ਤਰਲੇ ਮੈਂ ਕਰਦੀ ਫੁੱਲ ਨਾਲ ਅੱਖ ਵਿੱਚ ਪਾਣੀ ਤਰਲੇ ਮੈਂ ਕਰਦੀ ਫੁੱਲ ਨਾਲ ਅੱਖ ਵਿੱਚ ਪਾਣੀ ਕਰਲੇ ਮੈਂ ਕਰਦੀ ਫੁੱਲ ਨਾਲ মৰা না খামী আখীয়া ছী এই মৰাপী ਕਹਿੰਦਾ ਚੱਲਿਆਂ ਮੈਂ ਮਾਤਾ ਗੁਜਰਕੌਰ ਜੀ ਮਿੰਤਾ ਹੀ ਕਰਦੇ ਰਹਿਗੇ ਮਾਂ ਸੋਬੀ ਵੇ ਪੁੱਤਰਾ ਇਹਨਾਂ ਬੱਚਿਆਂ ਦਾ ਕੀ ਕਸੂਰ ਕਿਉਂ ਫੜਾਉਣ ਲੱਗਿਆ ਗੰਗੂਆ ਜਦੋਂ ਮੇਰਾ ਗੋਵਿੰਦ ਲਾਲ ਮਿਲੇਗਾ ਨਾ ਇਹ ਮਾਇਆ ਦੀ ਕਿਹੜੀ ਗੱਲ ਹੈ ਤੈਨੂੰ ਹੋਰ ਲੈ ਦਿਆਂ ਹੋਰ ਦਵਾ ਦਾਂਗੀ ਪਰ ਇਹ ਕੰਮ ਨਾ ਕਰੀ ਪਰ ਸਾਧ ਸੰਗਤ ਪਾਪੀ ਬੰਦੇ ਨੂੰ ਪਾਪ ਪਿਆਰਾ ਲੱਗਦਾ ਗਿਆ ਫਿਰ ਮਰਿੰਡੇ ਜਾ ਕੇ ਕੋਤਵਾਲੀ ਚ ਕੀਤੀ ਸ਼ਿਕਾਇਤ ਉਥੋਂ ਆਏ ਸਿਪਾਈ ਤੇ ਫਿਰ ਸਾਬਜਦਿਆਂ ਨੂੰ ਲੈ ਕੇ ਗਏ ਫੜਕੇ ਮਾਂ ਗੁਜਰਕੌਰ ਨੂੰ ਉਹ ਕੋਤਵਾਲੀ ਸਭ ਅੱਜ ਵੀ ਜੇਲ੍ਹ ਉਥੇ ਓਵੇਂ ਜਿਵੇਂ ਬਣੀ ਜਿੱਥੇ ਸਾਬਜਦਿਆਂ ਨੂੰ ਬਿਠਾਇਆ ਸੀ ਕਦੇ ਜਾਓ ਤੇ ਉਥੇ ਦਰਸ਼ਨ ਕਰਕੇ